ਮੁਕਤਸਰ ਦੀ ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਤਲਵੰਡੀ ਸਾਬੋ ਪਹੁੰਚੇ। ਇੱਥੋਂ ਦਾ ਚੌਧਰੀ ਡੱਲਾ ਪੰਦਰਾਂ ਵੀਹ ਪਿੰਡਾਂ ਦਾ ਜਾਗੀਰਦਾਰ ਸੀ। ਉਸ ਨੇ ਆਪਣੇ ਕੋਲ ਕਈ ਸਿਪਾਹੀ ਰੱਖੇ ਹੋਏ ਸਨ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਪਿੱਛੋਂ ਜੋ ਜੋ ਘਟਨਾਵਾਂ ਗੁਰੂ ਸਾਹਿਬ ਨਾਲ ਵਾਪਰੀਆਂ, ਉਹਨਾਂ ਦਾ ਸਾਰਾ ਵਿਸਥਾਰ ਚੌਧਰੀ ਡੱਲੇ ਨੇ ਸੁਣਿਆ। ਉਹ ਗੁਰੂ ਜੀ ਕੋਲ ਅਫ਼ਸੋਸ ਕਰਦਾ ਹੋਇਆ ਕਹਿਣ ਲੱਗਾ, ਸੱਚੇ ਪਾਤਸ਼ਾਹ, ਮੇਰੇ ਕੋਲ ਏਡੇ ਵੱਡੇ ਤਾਕਤਵਰ ਯੋਧੇ ਨੌਜਵਾਨ ਹਨ। ਜੇ ਤੁਸੀਂ ਮੈਨੂੰ ਉਸ ਵੇਲੇ ਯਾਦ ਕਰਦੇ ਤਾਂ ਮੇਰੇ ਯੋਧੇ ਮੁਗਲਾਂ ਦਾ ਮੂੰਹ ਭੰਨ ਦਿੰਦੇ, ਸਾਰੇ ਨੁਕਸਾਨ ਬਚ ਜਾਣੇ ਸਨ, ਤਾਂ ਅਨੰਦਪੁਰ ਬਰਬਾਦ ਨਾ ਹੁੰਦਾ ਤੇ ਨਾ ਹੀ ਸਾਹਿਬਜ਼ਾਦੇ ਸ਼ਹੀਦ ਹੁੰਦੇ। ਆਪ ਨੂੰ ਵੀ ਕਿਤਨੇ ਕਸ਼ਟ ਨਾ ਸਹਿਣੇ ਪੈਂਦੇ। ਗੁਰੂ ਜੀ ਨੇ ਦੇਖਿਆ ਕਿ ਚੌਧਰੀ ਡੱਲੇ ਨੂੰ ਆਪਣੇ ਜਵਾਨਾਂ ਦਾ ਹੰਕਾਰ ਹੋ ਗਿਆ ਹੈ। ਗੁਰੂ ਜੀ ਨੇ ਉਸ ਨੂੰ ਦੱਸਿਆ ਕਿ ਅਨੰਦਪੁਰ ਦੇ ਜੰਗ ਵਿੱਚ ਮੇਰੇ ਸਿੰਘ ਜਾਨਾਂ ਤੋੜ ਕੇ ਲੜੇ ਸਨ, ਕਿਸੇ ਨੇ ਪਿੱਛੇ ਪੈਰ ਨਹੀਂ ਧਰਿਆ। ਮੈਨੂੰ ਮਾਣ ਹੈ ਐਸੇ ਗੁਰੂ ਭੋਰਿਆਂ ਤੇ ਜੋ ਜੰਗਾਂ ਵਿੱਚ ਜੂਝਦੇ ਧਰਮ ਦੀ ਖਾਤਰ ਸ਼ਹੀਦੀਆਂ ਪਾ ਗਏ। ਇੰਨੀ ਦਿਨੀਂ ਇੱਕ ਸਿੰਘ ਨਵੀਂ ਬੰਦੂਕ ਲੈ ਕੇ ਹਾਜ਼ਰ ਹੋਇਆ। ਉਸ ਨੇ ਸਤਿਗੁਰੂ ਜੀ ਨੂੰ ਬੰਦੂਕ ਦੇ ਕੇ ਕਈ ਗੁਣ ਦੱਸੇ ਤੇ ਕਿਹਾ ਕਿ ਇਹ ਬਹੁਤ ਦੂਰ ਤੱਕ ਮਾਰ ਕਰਦੀ ਹੈ। ਭਾਈ ਡੱਲੇ ਦਾ ਭਰਮ ਦੂਰ ਕਰਨ ਲਈ ਸਤਿਗੁਰੂ ਜੀ ਨੇ ਆਖਿਆ, ਡੱਲਿਆ, ਲਿਆ ਕੋਈ ਆਪਣਾ ਜਵਾਨ, ਅਸੀਂ ਨਿਸ਼ਾਨਾ ਪਰਖਣਾ ਹੈ। ਚੌਧਰੀ ਡੱਲਾ ਤੇ ਉਸਦੇ ਜਵਾਨ ਇਹ ਸੁਣ ਕੇ ਬਹੁਤ ਹੈਰਾਨ ਹੋਏ। ਡੱਲੇ ਨੇ ਜਵਾਨਾਂ ਵੱਲ ਤੱਕਿਆ, ਪਰ ਸਭ ਨੇ ਸਿਰ ਫੇਰ ਦਿੱਤਾ। ਭਾਈ ਡੱਲਾ ਕਹਿਣ ਲੱਗਾ, ਹਜ਼ੂਰ, ਕਿਸੇ ਜਾਨਵਰ ਦਾ ਸ਼ਿਕਾਰ ਕਰਕੇ ਬੰਦੂਕ ਪਰਖੀ ਜਾ ਸਕਦੀ ਹੈ, ਐਵੇਂ ਬੰਦਾ ਕਿਉਂ ਮਾਰਦੇ ਹੋ? ਸਤਿਗੁਰੂ ਜੀ ਨੇ ਕਿਹਾ ਕਿ ਇਸ ਬੰਦੂਕ ਦੀ ਪਰਖ ਕਿਸੇ ਸੂਰਮੇ ਉੱਤੇ ਹੀ ਹੋ ਸਕਦੀ ਹੈ। ਜਦੋਂ ਡੱਲੇ ਦਾ ਕੋਈ ਜਵਾਨ ਅੱਗੇ ਨਾ ਆਇਆ ਤਾਂ ਗੁਰੂ ਜੀ ਨੇ ਕਿਹਾ ਕਿ ਮੇਰੇ ਸਿੱਖਾਂ ਨੂੰ ਮੇਰਾ ਇਹ ਹੁਕਮ ਸੁਣਾਓ। ਹੁਕਮ ਸੁਣਾਉਣ ਦੀ ਦੇਰ ਹੀ ਸੀ ਕਿ ਦੋ ਪਿਓ ਪੁੱਤਰ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ, ਜੋ ਥੋੜ੍ਹੀ ਦੂਰ ਦਸਤਾਰ ਸਜਾ ਰਹੇ ਸਨ, ਨੱਠੇ ਆਏ। ਦਸਤਾਰਾਂ ਉਹਨਾਂ ਦੇ ਹੱਥਾਂ ਵਿੱਚ ਹੀ ਫੜੀਆਂ ਹੋਈਆਂ ਸਨ। ਉਸੇ ਹਾਲਾਤ ਵਿੱਚ ਹੀ ਉਹ ਗੁਰੂ ਜੀ ਦੇ ਸਾਹਮਣੇ ਆ ਹਾਜ਼ਰ ਹੋਏ। ਇੱਕ ਕਹੇ, ਜੀ ਮੈਂ ਨੇੜੇ ਸਾਂ, ਪਹਿਲਾਂ ਮੈਂ ਆਪ ਦਾ ਹੁਕਮ ਸੁਣਿਆ ਹੈ। ਦੂਜਾ ਕਹੇ, ਜੀ ਮੈਂ ਪਹਿਲਾਂ ਦੌੜਿਆ ਹਾਂ, ਇਸ ਲਈ ਮੈਂ ਅੱਗੇ ਖਲੋਣਾ ਹੈ। ਗੁਰੂ ਜੀ ਨੇ ਦੋਹਾਂ ਨੂੰ ਅੱਗੇ ਪਿੱਛੇ ਖੜ੍ਹੇ ਹੋ ਜਾਣ ਲਈ ਹੁਕਮ ਕੀਤਾ। ਜਦੋਂ ਗੁਰੂ ਜੀ ਦੀ ਬੰਦੂਕ ਉੱਚੀ ਕਰਦੇ ਤਾਂ ਸਿੰਘ ਅੱਡੀਆਂ ਚੁੱਕ ਲੈਂਦੇ, ਜੇ ਬੰਦੂਕ ਨੀਵੀਂ ਕਰਦੇ ਤਾਂ ਸਿੰਘ ਗੋਡੇ ਨੀਵੇਂ ਕਰ ਖੜ੍ਹੇ ਹੋ ਜਾਂਦੇ ਤਾਂ ਕਿ ਬੰਦੂਕ ਦਾ ਨਿਸ਼ਾਨਾ ਖਾਲੀ ਨਾ ਜਾਏ।
ਡੱਲਾ ਇਹ ਸਭ ਕੁਝ ਵੇਖ ਹੈਰਾਨ ਹੁੰਦਾ ਰਿਹਾ। ਅੰਤ ਗੁਰੂ ਜੀ ਨੇ ਦੋਹਾਂ ਸਿੰਘਾਂ ਦੇ ਸਿਰ ਉੱਪਰੋਂ ਦੀ ਗੋਲੀ ਲੰਘਾ ਦਿੱਤੀ। ਦੋਵੇਂ ਸੂਰਮੇ ਅਡੋਲ ਖੜ੍ਹੇ ਰਹੇ। ਗੁਰੂ ਸਾਹਿਬ ਨੇ ਸਿੰਘਾਂ ਨੂੰ ਕਿਹਾ, ਤੁਸੀਂ ਦੋਵੇਂ ਇਮਤਿਹਾਨ ਵਿੱਚੋਂ ਪਾਸ ਹੋਏ ਹੋ, ਜਾਓ। ਬਸ ਇੰਨਾ ਹੀ ਕੰਮ ਸੀ। ਹੁਣ ਭਾਈ ਡੱਲੇ ਦਾ ਆਪਣੇ ਸੂਰਬੀਰਾਂ ਵਾਲਾ ਹੰਕਾਰ ਟੁੱਟ ਗਿਆ ਸੀ। ਉਹ ਸ਼ਰਮਿੰਦਾ ਹੋਣ ਕਰਕੇ ਚੁੱਪ ਸੀ। ਗੁਰੂ ਜੀ ਨੇ ਕਿਹਾ, ਡੱਲਿਆ, ਦਲੇਰੀ ਤੇ ਬਹਾਦਰੀ ਦਾ ਸਿਰਫ ਡੋਲਿਆਂ ਦੇ ਬਲ ਨਾਲ ਹੀ ਸੰਬੰਧ ਨਹੀਂ ਹੁੰਦਾ। ਤੇਰੇ ਜਵਾਨ ਸੋਹਣੇ, ਡੀਲ ਡੋਲ ਵਾਲੇ ਤੇ ਬਲਵਾਨ ਹਨ, ਚੰਗੇ ਲੜਾਕੇ ਵੀ ਹੋਣਗੇ, ਪਰ ਜੇਕਰ ਅੰਦਰ ਨਿਰਭੈਤਾ ਤੇ ਜਿੱਤ ਪ੍ਰਾਪਤ ਕਰਨ ਦਾ ਪੱਕਾ ਇਰਾਦਾ ਹੋਵੇ, ਸਵੈ ਵਿਸ਼ਵਾਸ ਹੋਵੇ, ਤਾਂ ਹੀ ਯੋਧੇ ਕੁਝ ਕਰਕੇ ਵਿਖਾਉਂਦੇ ਹਨ। ਐਸਾ ਦ੍ਰਿੜ ਵਿਸ਼ਵਾਸ ਪੈਦਾ ਹੁੰਦਾ ਹੈ ਗੁਰੂ ਦੇ ਉਪਦੇਸ਼ਾਂ ਤੋਂ, ਗੁਰੂ ਨਾਲ ਸਾਂਝ ਪਾਉਣ ਤੋਂ। ਗੁਰੂ ਨਾਲ ਸਾਂਝ ਪੈਂਦੀ। ਅੰਮ੍ਰਿਤ ਛਕ ਕੇ ਭਾਈ ਡੱਲਾ ਗੁਰੂ ਜੀ ਦੇ ਚਰਨੀਂ ਡਿੱਗ ਪਿਆ। ਉਸ ਦਾ ਸਾਰਾ ਮਾਣ ਹੰਕਾਰ ਦੂਰ ਹੋ ਗਿਆ। ਉਹ ਉਹ ਬੋਲਿਆ, ਗੁਰੂ ਜੀ, ਤੁਸੀਂ ਧੰਨ ਹੋ ਤੇ ਧੰਨ ਹਨ ਤੁਹਾਡੇ ਸਿੰਘ, ਜੋ ਸਹੀ ਅਰਥਾਂ ਵਿੱਚ ਸੱਚੇ ਸੂਰਬੀਰ ਹਨ। ਮੇਰੇ ਤੇ ਵੀ ਕਿਰਪਾ ਕਰੋ ਤੇ ਮੈਨੂੰ ਅੰਮ੍ਰਿਤ ਦੀ ਦਾਤ ਦਿਓ, ਤਾਂ ਕਿ ਮੇਰਾ ਮੇਰੀ ਸਾਂਝ ਵੀ ਆਪ ਨਾਲ ਪੱਕੀ ਹੋਵੇ। ਭਾਈ ਡੱਲੇ ਨੇ ਸਾਰੇ ਪਰਿਵਾਰ ਅਤੇ ਜਵਾਨਾਂ ਸਮੇਤ ਅੰਮ੍ਰਿਤ ਛਕਿਆ ਤੇ ਇਸ ਤਰ੍ਹਾਂ ਚੌਧਰੀ ਡੱਲਾ ਭਾਈ ਡੱਲਾ ਸਿੰਘ ਬਣ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅੰਮ੍ਰਿਤ ਛਕ ਕੇ ਉਸ ਅੰਦਰ ਐਸੀ ਚੜ੍ਹਦੀ ਕਲਾ ਆਈ ਕਿ ਜਦੋਂ ਸਰਹੰਦ ਦੇ ਨਵਾਬ ਵਜ਼ੀਰ ਖਾਂ ਨੇ ਉਸ ਨੂੰ ਹੁਕਮ ਭੇਜਿਆ ਕਿ ਗੁਰੂ ਜੀ ਨੂੰ ਉਸ ਦੇ ਹਵਾਲੇ ਕਰ ਦੇਵੇ, ਨਹੀਂ ਤਾਂ ਉਸ ਦੀ ਖੈਰ ਨਹੀਂ, ਤਾਂ ਉਸ ਸਮੇਂ ਭਾਈ ਡੱਲੇ ਨੇ ਉੱਤਰ ਭੇਜਿਆ ਕਿ ਸੂਬਾ ਸਰਹੰਦ ਸੋਚ ਸਮਝ ਕੇ ਇੱਧਰ ਮੂੰਹ ਕਰੇ, ਜੇ ਉਸ ਨੇ ਇੱਧਰ ਮੂੰਹ ਕੀਤਾ ਤਾਂ ਉਸ ਨੂੰ ਮੂੰਹ ਭੰਨ ਉਸ ਦਾ ਮੂੰਹ ਭੰਨ ਦਿੱਤਾ ਜਾਵੇਗਾ। ਇਹ ਸਭ ਅੰਮ੍ਰਿਤ ਦੀ ਸ਼ਕਤੀ ਸੀ, ਜਿਸ ਨੇ ਉਸ ਦੇ ਅੰਦਰੋਂ ਸਾਰਾ ਡਰ ਦੂਰ ਕਰਕੇ ਇਤਨੀ ਦ੍ਰਿੜਤਾ ਭਰ ਦਿੱਤੀ। ਅੰਮ੍ਰਿਤ ਛਕ ਕੇ ਗੁਰੂ ਦੇ ਹੁਕਮਾਂ ਅਨੁਸਾਰ ਚੱਲਣ ਨਾਲ ਮਨੁੱਖ ਅੰਦਰ ਚੜ੍ਹਦੀ ਕਲਾ ਆ ਜਾਂਦੀ ਹੈ, ਉਸ ਦੇ ਸਾਰੇ ਡਰ ਖਤਮ ਹੋ ਜਾਂਦੇ ਹਨ। ਐਸਾ ਅੰਮ੍ਰਿਤਧਾਰੀ ਸਿੰਘ ਕਿਸੇ ਵੱਡੇ ਤੋਂ ਵੱਡੇ ਬਾਦਸ਼ਾਹ ਦੀ ਵੀ ਪਰਵਾਹ ਨਹੀਂ ਕਰਦਾ। ਸਾਡੇ ਵਾਸਤੇ ਅੰਮ੍ਰਿਤ ਛਕਣਾ ਸਭ ਤੋਂ ਜ਼ਰੂਰੀ ਹੈ, ਕਿਉਂਕਿ ਅੰਮ੍ਰਿਤ ਛਕੇ ਬਗੈਰ ਅਸੀਂ ਸਿੰਘ ਨਹੀਂ ਬਣ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।